ਸੰਗਤ ਜੀ, ਸਿੱਖ ਪੰਥ ਸ਼ਹੀਦਾਂ ਦੀਆਂ ਕੁਰਬਾਨੀਆਂ ਦੇ ਉੱਤੇ ਖੜਾ ਹੋਇਆ ਹੈ। ਸਿੱਖੀ ਦੀ ਨੀਂਹ ਦੇ ਵਿੱਚ ਅਨੇਕਾਂ ਸ਼ਹੀਦ ਸਿੰਘਾਂ ਨੇ ਆਪਣਾ ਲਹੂ ਡੋਲਿਆ ਹੈ। ਇਹਨਾਂ ਸ਼ਹੀਦਾਂ ਦੇ ਵਿੱਚ ਆਪਾਂ ਯਾਦ ਕਰਦੇ ਹਾਂ ਭਾਈ ਤਾਰੂ ਸਿੰਘ ਜੀਆਂ ਨੂੰ। ਭਾਈ ਤਾਰੂ ਸਿੰਘ ਕੌਮ ਦੇ ਮਹਾਨ ਸ਼ਹੀਦ ਨੇ ਭਾਈ। ਜਿੱਥੇ ਸਿੱਖ ਕੌਮ ਦੇ ਵਿੱਚ ਇਤਨੇ ਸ਼ਹੀਦ ਹੋਏ ਨੇ, ਉੱਥੇ ਗੱਦਾਰ ਵੀ ਭਾਈ ਬਹੁਤ ਨੇ। ਇਹ ਭਾਈ ਤਾਰੂ ਸਿੰਘ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਨਾਲ ਜੁੜਿਆ ਹੋਇਆ ਹੈ ਤੇ ਸਿੱਖਾਂ ਨੂੰ ਆਪਣੇ ਘਰ ਦੇ ਵਿੱਚ ਬੁਲਾ ਕੇ ਸੇਵਾ ਕਰਦਾ ਹੈ, ਪ੍ਰਸ਼ਾਦਾ ਪਾਣੀ ਛਕਾਉਂਦਾ ਹੈ। ਤੇ ਗੁਰੂ ਘਰ ਦਾ ਦੋਖੀ ਨਿਰੰਜਣੀਆ ਮਹੰਤ ਜਾ ਲਾਹੌਰ ਦਰਬਾਰ ਦੇ ਵਿੱਚ ਚੁਗਲੀ ਕਰ ਦਿੰਦਾ ਹੈ ਕਿ ਭਾਈ ਤਾਰੂ ਸਿੰਘ ਕੌਮ ਦੇ ਗੱਦਾਰ, ਕੌਮ ਦੇ ਬਾਗੀਆਂ ਨੂੰ ਪਨਾਹ ਦਿੰਦਾ ਹੈ, ਪਨਾਹ ਦਿੰਦਾ ਹੈ ਕੌਮ ਦੇ, ਦੇਸ਼ ਦੇ ਬਾਗੀਆਂ ਨੂੰ ਆਪਣੇ ਘਰ ਦੇ ਵਿੱਚ। ਥਾਣਾ ਚੜ੍ਹ ਕੇ ਆ ਜਾਂਦਾ ਹੈ ਪੂਹਲੇ ਪਿੰਡ ਦੇ ਵਿੱਚ ਭਾਈ ਤਾਰੂ ਸਿੰਘ ਜੀਆਂ ਨੂੰ ਗ੍ਰਿਫਤਾਰ ਕਰਨ ਦੇ ਲਈ। ਅੱਜ ਭਾਈ ਤਾਰੂ ਸਿੰਘ ਆਪਣੇ ਖੇਤਾਂ ਦੇ ਵੱਲੋਂ ਗੇੜਾ ਮਾਰ ਕੇ ਤੁਰਿਆ ਆਉਂਦਾ ਹੈ ਵਾਪਸ ਆਪਣੇ ਘਰ ਵੱਲ ਨੂੰ, ਤੇ ਸਿਪਾਹੀ ਜਾ ਭਾਈ ਤਾਰੂ ਸਿੰਘ ਨੂੰ ਹੱਥਕੜੀਆਂ ਲਾ ਲੈਂਦੇ ਨੇ, ਗ੍ਰਿਫਤਾਰ ਕਰ ਲੈਂਦੇ ਨੇ। ਘਰ ਭਾਈ ਤਾਰੂ ਸਿੰਘ ਦੀ ਮਾਤਾ ਨੂੰ ਪਤਾ ਲੱਗਦਾ ਹੈ, ਦੌੜ ਕੇ ਜਾਂਦੀ ਹੈ, ਵੇਖਦੀ ਹੈ ਭਾਈ ਤਾਰੂ ਸਿੰਘ ਨੂੰ ਹੱਥ ਕੜੀਆਂ ਲੱਗੀਆਂ ਹੋਈਆਂ ਨੇ, ਪੈਰਾਂ ਦੇ ਵਿੱਚ ਬੇੜੀਆਂ ਪਾਈਆਂ ਤੇ ਸਿਪਾਹੀ ਖਿੱਚੀ ਤੁਰੇ ਆਉਂਦੇ ਨੇ ਭਾਈ ਤਾਰੂ ਸਿੰਘ ਨੂੰ। ਤੇ ਮਾਂ ਦਾ ਕਾਲਜਾ ਫਟਣ ਤੇ ਆਇਆ, ਸਿਪਾਹੀਆਂ ਨੂੰ ਰੋਕ ਲੈਂਦੀ ਹੈ ਕਿ ਮੇਰਾ ਸਾਧਾਂ ਵਰਗਾ ਪੁੱਤ, ਜਿਸ ਨੇ ਕਦੇ ਕਿਸੇ ਨੂੰ ਉੱਚਾ ਬੋਲ ਨਹੀਂ ਬੋਲਿਆ, ਕੋਈ ਠੱਗੀ ਚੋਰੀ ਨਹੀਂ ਕੀਤੀ, ਤੁਸੀਂ ਇਸ ਨੂੰ ਕਿਉਂ ਗ੍ਰਿਫਤਾਰ ਕੀਤਾ ਹੈ? ਕਿਉਂ ਗ੍ਰਿਫਤਾਰ ਕੀਤਾ ਹੈ ਮੇਰੇ ਸਾਧਾਂ ਵਰਗੇ ਪੁੱਤ ਨੂੰ? ਮਾਂ ਸਿਪਾਹੀਆਂ ਨੂੰ ਰੋਕ ਕੇ ਪੁੱਛ ਰਹੀ ਹੈ। ਤੇ ਅੱਗੋਂ ਸਿਪਾਹੀ ਮਾਂ ਨੂੰ ਕਹਿਣ ਲੱਗਦੇ ਨੇ, ਮਾਈ ਤੇਰਾ ਪੁੱਤ ਕੌਮ ਦੇ ਬਾਗੀਆਂ ਨੂੰ ਪਨਾਹ ਦਿੰਦਾ ਹੈ, ਦੇਸ਼ ਦੇ ਗੱਦਾਰ ਲੋਕਾਂ ਨੂੰ ਪਨਾਹ ਦਿੰਦਾ ਹੈ, ਤੇਰਾ ਪੁੱਤ ਗੱਦਾਰ ਹੈ।
ਤੇ ਮਾਂ ਮੁੜ ਭਾਈ ਤਾਰੂ ਸਿੰਘ ਵੱਲ ਵੇਖਦੀ ਹੈ, ਤਾਰੂ ਪੁੱਤਰ ਇਹ ਕੀ ਕਹਿ ਰਹੇ ਨੇ, ਤੂੰ ਕਿਹੜੇ ਬਾਗੀਆਂ ਨੂੰ ਪਨਾਹ ਦਿੱਤੀ ਹੈ? ਮਾਂ, ਮੈਂ ਬਾਗੀਆਂ ਨੂੰ ਪਨਾਹ ਨਹੀਂ ਦਿੱਤੀ, ਮੈਂ ਤਾਂ ਸਤਿਗੁਰੂ ਮਹਾਰਾਜ ਦੇ ਸਿੱਖਾਂ ਦੀ ਸੇਵਾ ਕੀਤੀ ਹੈ। ਇਹਨਾਂ ਦੀ ਨਜ਼ਰ ਦੇ ਵਿੱਚ ਉਹ ਸਿੱਖ ਬਾਗੀ ਨੇ। ਪੁੱਤਰ ਮੈਂ ਸਦਕੇ, ਮੈਂ ਬਲਿਹਾਰੇ, ਤੂੰ ਸਤਿਗੁਰੂ ਮਹਾਰਾਜ ਦੇ ਸਿੱਖਾਂ ਦੀ ਸੇਵਾ ਕੀਤੀ ਹੈ ਤੇ ਤੈਨੂੰ ਲੱਖ ਵਾਰ ਇਹ ਗ੍ਰਿਫਤਾਰ ਕਰ ਲੈਣ, ਕੋਈ ਰੋਸਾ ਨਹੀਂ, ਸਤਿਗੁਰੂ ਮਹਾਰਾਜ ਦੇ ਚਰਨਾਂ ਦੀ ਸੇਵਾ ਕੀਤੀ ਹੈ ਪੁੱਤਰ। ਅੱਜ ਮਾਂ ਦੀਆਂ ਅੱਖਾਂ ਦੇ ਵਿੱਚ ਅੱਥਰੂ ਵੀ ਨੇ ਪੁੱਤਰ ਦੇ ਪ੍ਰੇਮ ਦੇ ਵਿੱਚ, ਤੇ ਭਾਈ ਤਾਰੂ ਸਿੰਘ ਮਾਂ ਦੀਆਂ ਅੱਖਾਂ ਦੇ ਵਿੱਚ ਅੱਥਰੂ ਵੇਖ ਕੇ ਕਹਿ ਰਿਹਾ ਹੈ, ਮਾਂ ਤੂੰ ਇੱਕ ਸ਼ਹੀਦ ਦੀ ਮਾਂ ਹੋਣ ਜਾ ਰਹੀ ਹੈ, ਤੇਰੀਆਂ ਅੱਖਾਂ ਦੇ ਵਿੱਚ ਅੱਥਰੂ ਸੋਭਦੇ ਨਹੀਂ, ਤੂੰ ਸ਼ਹੀਦ ਦੀ ਮਾਂ ਹੈ। ਕੁਝ ਪਲਾਂ ਦੇ ਵਿੱਚ ਮੈਂ ਸ਼ਹੀਦ ਹੋ ਜਾਣਾ ਹੈ ਤੇ ਸ਼ਹੀਦ ਦੀ ਮਾਂ ਦਾ ਮਾਣ ਹਰ ਕਿਸੇ ਨੂੰ ਪ੍ਰਾਪਤ ਨਹੀਂ ਹੁੰਦਾ, ਤੇਰੀਆਂ ਅੱਖਾਂ ਦੇ ਵਿੱਚ ਅੱਥਰੂ ਨਹੀਂ ਸੋਭਦੇ। ਤੇ ਮਾਂ ਕਹਿਣ ਲੱਗਦੀ ਹੈ ਪੁੱਤਰ, ਮੱਥਾ ਚੁੰਮ ਲੈਂਦੀ ਹੈ ਪੁੱਤਰ ਦਾ, ਕਹਿੰਦੀ ਹੈ ਪੁੱਤ ਪੱਚੀ ਸਾਲ ਤੈਨੂੰ ਪਾਲ ਪਲੋਸ ਕੇ ਜਵਾਨ ਕੀਤਾ, ਤੇਰੇ ਪੁੱਤਰ ਪੋਤਰਿਆਂ ਦੇ ਨਾਲ ਖੇਡਣ ਦੇ ਸੁਪਨੇ ਵਸਾਏ ਨੇ ਨੇਤਰਾਂ ਦੇ ਵਿੱਚ, ਕਦੇ ਸੁਰਮਾ ਵੀ ਨਹੀਂ ਪਾਇਆ, ਕਦੇ ਸੁਪਨੇ ਮਿਟ ਨਾ ਜਾਣ। ਤੇ ਅੱਜ ਇਹ ਕਿਹੋ ਜਿਹਾ ਵੇਲਾ ਆ ਗਿਆ ਹੈ। ਪੁੱਤਰ ਘਰ ਹੋਣ ਪੋਤਰੇ, ਆਵੇ ਨੂੰ ਲੋਹੜੀ ਦੇ। ਪੁੱਤਰ ਘਰ ਹੋਣ ਪੋਤਰੇ, ਆਵੇ ਨੂੰ ਲੋਹੜੀ ਦੇ। ਮਾਂ ਪਿਓ ਦੇ ਹੱਥ ਦੀ ਹੁੰਦੇ ਪੁੱਤਰ ਡੰਗੋਰੀ ਵੇ। ਅੰਮ੍ਰਿਤ ਛਕ ਕਲਗੀ ਧਾਰ ਦਾ ਰੂਪ ਕੀ ਧਾਰ ਗਿਆ, ਵੇਂਦੀ ਤੋਂ ਅੱਖੀਂ ਮੇਰਾ ਉਜੜ ਸੰਸਾਰ ਗਿਆ। ਵੇਂਦੀ ਤੋਂ ਅੱਖੀਂ ਮੇਰਾ ਉਜੜ ਸੰਸਾਰ ਗਿਆ, ਵੇਂਦੀ ਤੋਂ ਅੱਖੀਂ ਮੇਰਾ।
ਪੁੱਤਰ, ਮੇਰੇ ਸਾਰੇ ਸੁਪਨੇ ਅੱਜ ਟੁੱਟ ਟੁੱਟ ਗਏ ਨੇ, ਇਸੇ ਕਰਕੇ ਮੇਰੀਆਂ ਅੱਖਾਂ ਦੇ ਵਿੱਚ ਜਲ ਆ ਗਿਆ। ਤੇਰੇ ਤੇ ਮੈਨੂੰ ਮਾਣ ਹੈ, ਤੂੰ ਉਸ ਕਲਗੀਆਂ ਵਾਲੇ ਦੀ ਸੇਵਾ ਕਰਦਾ ਹੈ, ਉਸ ਦੇ ਬਚਨਾਂ ਤੇ ਫੁੱਲ ਚੜਾਉਣ ਲੱਗਿਆ ਹੈ। ਮਾਂ ਇਤਨੀ ਕਹਿ ਕੇ ਵਾਪਸ ਮੁੜਨ ਲੱਗਦੀ ਹੈ। ਕੀ ਵੇਖਦਾ ਹੈ ਭਾਈ ਤਾਰੂ ਸਿੰਘ? ਪਿੱਛੇ ਭੈਣ ਤਾਰੋ ਆਵਾਜ਼ਾਂ ਮਾਰਦੀ ਤੁਰੀ ਆ ਰਹੀ ਹੈ, ਵੀਰਿਆ ਵੀਰਾ, ਅੱਜ ਭੈਣ ਨੂੰ ਦੱਸੇ ਬਿਨਾਂ ਕਿੱਧਰ ਤੁਰ ਚੱਲਿਆ ਹੈ? ਆਵਾਜ਼ਾਂ ਮਾਰਦੀ ਆ ਰਹੀ ਹੈ ਭੈਣ, ਤੇ ਭਾਈ ਤਾਰੂ ਸਿੰਘ ਅੱਗੇ ਵੱਲ ਵਧਣ ਲੱਗਦਾ ਹੈ ਕਿ ਭੈਣ ਦੇ ਬੋਲ ਮੇਰੇ ਕਦਮ ਪਿੱਛੇ ਨਾ ਖਿੱਚ ਲੈਣ। ਅੱਗਾ ਰੋਕ ਲੈਂਦੀ ਹੈ ਭਾਈ ਤਾਰੂ ਸਿੰਘ ਦਾ ਅੱਜ ਭੈਣ ਤਾਰੋ। ਕਹਿਣ ਲੱਗੀ, ਵੀਰਨਾ, ਮੈਨੂੰ ਮਿਲੇ ਬਿਨਾਂ ਤੁਰ ਚੱਲਿਆ ਹੈ। ਅੱਜ ਭਾਈ ਤਾਰੂ ਸਿੰਘ ਭੈਣ ਨੂੰ ਆਖਦਾ ਹੈ, ਭੈਣ, ਮੈਂ ਉਸ ਕਲਗੀਆਂ ਵਾਲੇ ਦੇ ਬਚਨਾਂ ਤੇ ਫੁੱਲ ਚੜਾਉਣ ਚੱਲਿਆ ਹਾਂ, ਤੂੰ ਮੇਰੇ ਪੈਰ ਰੋਕ ਨਾ, ਮੈਨੂੰ ਪਿੱਛੇ ਨਾ ਖਿੱਚ ਆਪਣੇ ਮੋਹ ਦੀਆਂ ਤੰਦਾਂ ਦੇ ਨਾਲ ਬੰਨ੍ਹ ਕੇ। ਤੇ ਭੈਣ ਆਖਣ ਲੱਗੀ, ਵੀਰਾ, ਤੂੰ ਕੱਲਾ ਭਾਈ ਤਾਰੂ ਸਿੰਘ ਐਸਾ ਨਹੀਂ ਜਿਸਨੇ ਉਸ ਕਲਗੀਆਂ ਵਾਲੇ ਦਾ ਅੰਮ੍ਰਿਤ ਛਕਿਆ ਹੈ। ਮੈਂ ਵੀ ਉਸੇ ਪਿਤਾ ਦੀ ਧੀ ਹਾਂ, ਉਸੇ ਕਲਗੀਆਂ ਵਾਲੇ ਦੀ ਧੀ ਹਾਂ। ਤੂੰ ਅੱਜ ਸ਼ਹੀਦੀਆਂ ਦੇਣ ਚੱਲਿਆ ਹੈ ਤੇ ਮੈਂ ਵੀ ਤੇਰੇ ਪਿੱਛੇ ਤਿਆਰ ਹਾਂ। ਮੈਂ ਤਾਂ ਤੈਨੂੰ ਇੰਨਾ ਕਹਿਣਾ ਹੈ, ਤੂੰ ਪਿੱਛੋਂ ਮਾਂ ਦਾ ਫਿਕਰ ਨਾ ਕਰੀਂ, ਹੱਸ ਕੇ ਸੂਲੀ ਤੇ ਚੜ੍ਹ ਜਾਵੀਂ। ਵੀਰਾ, ਤੈਨੂੰ ਇਹ ਤਸੀਹੇ ਵੀ ਦੇਣਗੇ, ਲਾਲਚ ਵੀ ਦੇਣਗੇ, ਤੈਨੂੰ ਚਰਖੜੀਆਂ ਤੇ ਚਾੜਨਗੇ, ਦੇਗਾਂ ਵਿੱਚ ਵੀ ਉਬਾਲਣਗੇ, ਤੇਰਾ ਬੰਦ ਬੰਦ ਕੱਟਣਗੇ, ਕਿਧਰੇ ਡੋਲ ਨਾ ਜਾਵੀਂ। ਮੈਂ ਤਾਂ ਤੈਨੂੰ ਇਹੋ ਹੀ ਕਹਿਣ ਆਈ ਹਾਂ। ਕੀ ਆਖਦੀ ਹੈ ਭੈਣ ਤਾਰੋ ਭਾਈ ਤਾਰੂ ਸਿੰਘ ਨੂੰ? ਕਿਸੇ ਕਵੀ ਨੇ ਬੜੀਆਂ ਸੁੰਦਰ ਪੰਕਤੀਆਂ ਲਿਖੀਆਂ ਨੇ ਭਾਈ, ਆਓ ਆਪਾਂ ਵੀ ਰਲ ਕੇ ਪੜ੍ਹ ਲਈਏ ਭਾਈ, ਸਾਰੇ ਜਾਣੇ ਬੋਲਿਆ ਕਰੋ। ਕੀ ਆਖਦੀ ਹੈ ਭੈਣ ਤਾਰੋ? ਅੰਮੜੀ ਦੇ ਜਾਇਆ ਵੇ, ਸਿਦਕ ਤੋਂ ਡੋਲ ਨ ਜਾਵੀਂ ਵੀਰਾ। ਅੰਮੜੀ ਦੇ ਜਾਇਆ ਵੇ, ਸਿਦਕ ਤੋਂ ਡੋਲ ਨ ਜਾਵੀਂ ਵੀਰਾ।
ਸਿਦਕ ਤੋਂ ਡੋਲ ਨ ਜਾਵੀਂ ਵੀਰਾ, ਅਮੜੀ ਦੇ ਜਾਇਆ ਵੇ, ਸਿਦਕ ਤੋਂ ਡੋਲ ਨ ਜਾਵੀਂ।
ਅੰਮੜੀ ਦੇ ਜਾਇਆ ਵੇ, ਸਿਦਕ ਤੋਂ ਡੋਲ ਨ ਜਾਵੀਂ ਵੀਰਾ। ਅੰਮੜੀ ਦੇ ਜਾਇਆ ਵੇ, ਸਿਦਕ ਤੋਂ ਡੋਲ ਨ ਜਾਵੀਂ ਵੀਰਾ।
ਦੇ ਜਾਇਆ ਵੇ, ਸਿਦਕ ਤੋਂ ਡੋਲ ਨ ਜਾਵੀਂ ਵੀਰਾ। ਅਮੜੀ ਦੇ ਜਾਇਆ ਵੇ, ਸਿਦਕ ਤੋਂ ਡੋਲ ਨ ਜਾਵੀਂ।
ਮੈਂ ਇਹ ਵੀ ਮੰਨਦੀ ਹਾਂ, ਨੇਰਾ ਘਰ ਅੰਮੜੀ ਦੇ ਪੈ ਗਿਆ। ਮੈਂ ਇਹ ਵੀ ਮੰਨਦੀ ਹਾਂ, ਨੇਰਾ ਘਰ ਅੰਮੜੀ ਦੇ ਪੈ ਗਿਆ। ਪਰ ਇਹੀ ਸਮਝੂੰਗੀ ਤੈਨੂੰ ਬਾਪੂ ਨਾਲੇ ਲੈ ਗਿਆ। ਦਿਲ ਬੰਨ ਕੇ ਖੜ ਗਈ ਮੈਂ ਵੀਰਿਆ ਤੇਰੀ ਹਮਸ਼ੀਰਾਂ, ਅੰਮੜੀ ਦੇ ਜਾਇਆ ਵੇ, ਸਿਦਕ ਤੋਂ ਡੋਲ ਨ ਜਾਵੀਂ ਵੀਰਾ। ਅੰਮੜੀ ਦੇ ਜਾਇਆ ਵੇ, ਸਿਦਕ ਤੋਂ ਡੋਲ ਨ ਜਾਵੀਂ ਵੀਰਾ।
ਜਾਇਆ ਵੇ, ਸਿਦਕ ਤੋਂ
ਡੋਲ ਨ ਜਾਵੀਂ ਵੀਰਾ। ਅੰਮੜੀ ਤੇ ਜਾਇਆ ਵੇ, ਸਿਦਕ ਤੋਂ ਡੋਲ ਨ ਜਾਵੀਂ ਵੀਰਾ। ਭਰੀਆਂ ਅੱਖਾਂ ਦੇ ਨਾਲ ਅੱਜ ਭਾਈ ਤਾਰੂ ਸਿੰਘ ਨੂੰ ਵਿਦਾ ਕਰ ਦਿੰਦੀ ਹੈ ਭੈਣ। ਭਾਈ ਤਾਰੂ ਸਿੰਘ ਨੂੰ ਲਾਹੌਰ ਕਚਹਿਰੀਆਂ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ ਤੇ ਲਾਹੌਰ ਦਾ ਸੂਬਾ ਖਾਨ ਬਹਾਦਰ ਭਾਈ ਤਾਰੂ ਸਿੰਘ ਨੂੰ ਰੋਬ ਨਾਲ ਕਹਿੰਦਾ ਹੈ ਕਿ ਤੂੰ ਗੁਰੂ ਗੋਬਿੰਦ ਸਿੰਘ ਦੀ ਸਿੱਖੀ ਛੱਡ ਦੇ, ਦੀਨ ਕਬੂਲ ਲੈ, ਤੈਨੂੰ ਮਾਫ ਕਰ ਦਿੱਤਾ ਜਾਵੇਗਾ। ਤੇਰੇ ਤੇ ਆਰੋਪ ਹੈ ਤੂੰ ਕੌਮ ਦੇ ਬਾਗੀਆਂ ਨੂੰ ਪਨਾਹ ਦਿੱਤੀ ਜਾਂਦੀ ਹੈ, ਇਸ ਦੀ ਸਜ਼ਾ ਮੌਤ ਹੈ, ਤੈਨੂੰ ਮਾਫ ਕਰ ਦਿੱਤਾ ਜਾਵੇਗਾ। ਤੇ ਭਾਈ ਤਾਰੂ ਸਿੰਘ ਅੱਜ ਕਹਿਣ ਲੱਗਿਆ ਕਿ ਸੂਰਜ ਪੱਛਮ ਦੇ ਵਿੱਚੋਂ ਚੜ੍ਹ ਸਕਦਾ ਹੈ, ਖਾਨ ਬਹਾਦਰ ਨਦੀਆਂ ਦੇ ਵਹਿਣ ਉਲਟੇ ਹੋ ਸਕਦੇ ਨੇ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਸਿੱਖ ਕਦੇ ਆਪਣੇ ਬਚਨਾਂ ਤੋਂ ਨਹੀਂ ਫਿਰ ਸਕਦਾ। ਸੂਬਾ ਕਹਿਣ ਲੱਗਿਆ, ਤੂੰ ਆਪਣੇ ਕੇਸ ਕਟਾ ਦੇ, ਕੇਸ ਕਤਲ ਕਰਵਾ ਦੇ, ਤੈਨੂੰ ਬਖਸ਼ ਦਿੱਤਾ ਜਾਵੇਗਾ। ਭਾਈ ਤਾਰੂ ਸਿੰਘ ਅੱਗੋਂ ਰੋਬ ਨਾਲ ਆਖਦਾ ਹੈ, ਇਹ ਖੋਪੜੀ ਲਹਿ ਸਕਦੀ ਹੈ ਪਰ ਇਸ ਦੇ ਉੱਪਰੋਂ ਕੇਸ ਨਹੀਂ ਕੱਟੇ ਜਾਣੇ।
ਅੱਜ ਸੂਬਾ ਬੜਾ ਕ੍ਰੋਧ ਨਾਲ ਆਖਦਾ ਹੈ ਕਿ ਜੇ ਇਸ ਦੇ ਕੇਸ ਨਹੀਂ ਕੱਟੇ ਜਾਣੇ ਤਾਂ ਇਸ ਦੀ ਖੋਪੜੀ ਲਾਹ ਦਿੱਤੀ ਜਾਵੇ, ਸੀਸ ਤੋਂ ਵੱਖ ਕਰ ਦਿੱਤੀ ਜਾਵੇ। ਨਾਈ ਮੰਗਾਇਆ ਜਾਂਦਾ ਹੈ, ਰੰਬੀ ਤੇ ਖੁਰਪੀ ਦੇ ਨਾਲ ਭਾਈ ਤਾਰੂ ਸਿੰਘ ਦੀ ਖੋਪੜੀ ਲਾਹੁਣ ਦੀ ਤਿਆਰੀ ਕਰੀ ਜਾ ਰਹੇ ਨੇ। ਨਾਈ ਆਪਣੀ ਰੰਬੀ, ਆਪਣੀ ਖੁਰਪੀ ਤਿੱਖੀ ਕਰ ਰਿਹਾ ਹੈ ਤੇ ਇਧਰ ਭਾਈ ਤਾਰੂ ਸਿੰਘ ਜਪਜੀ ਸਾਹਿਬ ਦਾ ਪਾਠ ਆਰੰਭ ਕਰ ਦਿੱਤਾ। ਨਾਲ ਨਾਲ ਜਪਜੀ ਸਾਹਿਬ ਦਾ ਪਾਠ ਕਰੀ ਜਾ ਰਿਹਾ ਹੈ ਭਾਈ ਤਾਰੂ ਸਿੰਘ ਤੇ ਨਾਈ ਨੇ ਰੰਬੀ ਤੇ ਖੋਪੜੀ, ਰੰਬੀ ਦੇ ਨਾਲ ਭਾਈ ਤਾਰੂ ਸਿੰਘ ਦੀ ਖੋਪੜੀ ਅਲੱਗ ਕਰ ਦਿੱਤੀ। ਸ਼ਹੀਦ ਕਰ ਦਿੱਤਾ ਜਾਂਦਾ ਹੈ ਭਾਈ ਤਾਰੂ ਸਿੰਘ ਨੂੰ। ਐਸੇ ਨੇ ਭਾਈ ਸਿੱਖ ਕੌਮ ਦੇ ਸ਼ਹੀਦ, ਜਿਨ੍ਹਾਂ ਦੇ ਆਪਾਂ ਵਾਰਸ ਹਾਂ ਭਾਈ। ਐਸੀ ਕੌਮ ਹੈ ਦਸਵੇਂ ਪਾਤਸ਼ਾਹ ਦੀ। ਸਦਾ ਇਹਨਾਂ ਸ਼ਹੀਦਾਂ ਦਾ ਨਾਮ ਆਪਣੇ ਹਿਰਦਿਆਂ ਤੇ ਗੂੰਜਦਾ ਰਹਿਣਾ ਹੈ, ਸਦਾ ਇਹਨਾਂ ਦੇ ਗੁਣ ਆਪਾਂ ਗਾਉਂਦੇ ਰਹਿਣੇ ਨੇ ਭਾਈ। ਸਦਾ ਨਵਾਂ ਰਹਿਣਾ ਹੈ ਇਹਨਾਂ ਸ਼ਹੀਦਾਂ ਦਾ ਨਾਮ, ਸਦਾ ਜਿਉਂਦੇ ਨੇ ਸਾਰੇ ਸ਼ਹੀਦ। ਆਓ ਭਾਈ, ਸਮੇਂ ਦੇ ਵਿੱਚ ਰਹਿੰਦਿਆਂ ਸਮਾਪਤੀ ਹੈ, ਦੋ ਤੁਕ ਦਾ ਸ਼ਬਦ ਬੋਲ ਕੇ ਸਮਾਪਤੀ ਕਰੀਏ ਭਾਈ। ਦਾਤਾ ਤੇ ਭਗਤ ਸੂਰਮੇ ਤਿੰਨੇ ਜੱਗ ਜਿਉਂਦੇ ਐ, ਦਾਤਾ ਤੇ ਭਗਤ ਸੂਰਮੇ ਤਿੰਨੇ ਜੱਗ ਜਿਉਂਦੇ ਐ, ਦਾਤਾ ਤੇ ਭਗਤ ਸੂਰਮੇ।
ਤੇ ਭਗਤ ਸੂਰਮੇ ਤਿੰਨੇ ਜਗ ਜਿਉਂਦੇ ਐ, ਦਾਤਾ ਤੇ ਭਗਤ ਸੂਰਮੇ ਤਿੰਨੇ ਜਗ ਜਿਉਂਦੇ ਐ, ਦਾਤਾ ਤੇ ਭਗਤ ਸੂਰਮੇ।
ਤਿੰਨੇ ਜੱਗ ਜਿਉਂਦੇ ਐ, ਦਾਤਾ ਤੇ ਭਗਤ ਸੂਰਮੇ ਤਿੰਨੇ ਜੱਗ ਜਿਉਂਦੇ ਐ, ਦਾਤਾ ਤੇ ਭਗਤ ਸੂਰਮੇ।
ਜਿਉਂਦੇ ਐ, ਦਾਤਾ ਤੇ ਭਗਤ ਸੂਰਮੇ, ਤਿੰਨੇ ਜਗ ਜਿਉਂਦੇ ਐ, ਦਾਤਾ ਤੇ ਭਗਤ ਸੂਰਮੇ।
ਉਹ ਪਰਮੇਸ਼ਰ ਜੋ ਸਭਨਾਂ ਨੂੰ ਦਾਤਾਂ ਦੇਣ ਵਾਲਾ ਹੈ, ਜਿਸ ਦੇ ਹੱਥ ਜਿਸ ਦਾ ਹੱਥ ਸਭਨਾਂ ਦੇ ਸਿਰ ਤੇ ਹੈ, ਸਦਾ ਜੱਗ ਤੇ ਉਸ ਦਾ ਨਾਮ ਰਹਿਣਾ ਹੈ। ਭਗਤ ਜਿਸ ਨੇ ਪਰਮੇਸ਼ਰ ਦੀ ਭਗਤੀ ਕੀਤੀ ਹੈ ਤੇ ਸੂਰਮੇ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਨੇ ਭਾਈ, ਸਦਾ ਤਿਨਾਂ ਦਾ ਨਾਮ ਜੱਗ ਤੇ ਗੂੰਜਦਾ ਰਹਿਣਾ ਹੈ ਭਾਈ। ਦਾਤਾ ਤੇ ਭਗਤ ਸੂਰਮੇ ਤਿੰਨੇ ਜੱਗ ਜਿਉਂਦੇ ਐ। ਦਾਤਾ ਤੇ ਭਗਤ ਸੂਰਮੇ ਤਿੰਨੇ ਜੱਗ ਜਿਉਂਦੇ ਐ। ਦਾਤਾ ਤੇ ਭਗਤ ਸੂਰਮੇ
ਜਗ ਜਿਉਂਦੇ ਐ, ਦਾਤਾ ਤੇ ਭਗਤ ਸੂਰਮੇ।
ਤਿੰਨੇ ਜੱਗ ਜਿਉਂਦੇ ਐ। ਦਾਤਾ ਤੇ ਭਗਤ ਸੂਰਮੇ।